ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਹਾਂਡੀ ਸਾਹਿਬ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਟਨਾ ਜੀ, ਇੱਥੋਂ ਦੀ ਲਗਭਗ 20-25 ਕਿਲੋਮੀਟਰ ਪੈਂਦਾ ਹੈ। ਔਰ ਇਹ ਗੁਰੂ ਘਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਟਨਾ ਸਾਹਿਬ ਦੀ ਧਰਤੀ ਨੂੰ ਛੱਡ ਕੇ ਅਨੰਦਪੁਰ ਸਾਹਿਬ ਜਾਣ ਲੱਗੇ ਸੀ, ਉਸ ਸਮੇਂ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਚਰਨ ਪਾਏ ਸਨ। ਸੋ ਇਤਿਹਾਸ ਤੁਹਾਨੂੰ ਪਤਾ ਕਿ ਇੱਥੇ ਸਾਰੇ ਗੁਰੂ ਘਰਾਂ ਵਿੱਚ ਜੋ ਅੰਦਰ ਬਾਬਾ ਜੀ ਹੁੰਦੇ ਨੇ, ਉਹ ਸਾਰੀਆਂ ਸੰਗਤਾਂ ਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਨੇ। ਸੋ ਬਾਬਾ ਜੀ ਕੋਲੋਂ ਇਤਿਹਾਸ ਵੀ ਸੁਣਾਂਗੇ। ਸੋ ਦਰਸ਼ਨ ਕਰੋ ਜੀ Gurudwara Shiri Handi Sahib ਜੀ। ਔਰ ਇੱਥੇ ਹੀ ਅੰਦਰ ਦਸਮ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਿਸ਼ਾਨ ਵੀ ਨੇ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੰਗਤਾਂ ਸਾਡੀਆਂ ਪੁੱਜ ਰਹੀਆਂ ਨੇ, ਨਤਮਸਤਕ ਹੋ ਕੇ ਬੈਠਣਗੀਆਂ। ਉਸ ਤੋਂ ਬਾਅਦ ਫਿਰ ਬਾਬਾ ਜੀ ਜੋ ਇਤਿਹਾਸ ਨਾਲ ਸੰਗਤਾਂ ਨੂੰ ਜਾਣੂ ਕਰਾਉਣਗੀਆਂ। ਸੋ ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦਾ ਨਿਸ਼ਾਨ ਨੇ ਉਹਨਾਂ ਦੇ। ਇਹ ਇੱਕ ਪੱਥਰ ਦੀ ਪਲੇਟ ਹੈ ਜਿਹਦੇ ਉੱਪਰ ਨਿਸ਼ਾਨ ਲੱਗੇ ਹੋਏ ਹਨ ਗੁਰੂ ਸਾਹਿਬ ਦੇ। ਸੋ ਦਰਸ਼ਨ ਕਰੋ ਜੀ ਗੁਰੂ ਘਰ ਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਪਾਵਨ ਅਸਥਾਨ ਗੁਰਦੁਆਰੇ ਦਾ ਨਾਂ Gurudwara Handi Sahib Danapur ਅਵਸਤੀ ਘਾਟ ਵਿਖੇ ਪੈਂਦਾ ਹੈ। ਇਹ ਗੁਰਦੁਆਰਾ ਸਾਹਿਬ ਦਾ ਨਾਂ ਹਾਂਡੀ ਸਾਹਿਬ, ਇਹ ਜਗ੍ਹਾ ਦੇ ਨਾਂ ਦਾਨਾਪੁਰ ਹੈ। ਦਸਵੇਂ ਪਾਤਸ਼ਾਹ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ ਪਟਨਾ ਸਾਹਿਬ ਵਿਖੇ 7 ਸਾਲ ਤੇ ਅਵਸਥਾ ਤੱਕ ਰਹੇ। ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਅਨੰਦਪੁਰ ਸਾਹਿਬ ਆਉਣ ਦੀ ਆਗਿਆ ਭੇਜੀ। ਦਸਵੇਂ ਪਾਤਸ਼ਾਹ ਜਦ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਨੇ ਤਖਤ ਪਟਨਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮੈਨੀ, ਤਿਨਾਂ ਦੇ ਘਰੋਂ ਬਿਸ਼ੰਭਰਾ ਦੇਈ। ਤੇ ਪਟਨਾ ਸਾਹਿਬ ਦੇ ਨਾਲ ਹੀ ਗੰਗਾ ਵੱਲ ਪਾਸੇ ਨੂੰ ਉੱਥੇ ਕੰਗਨ ਘਾਟ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਬੇੜੀ ਸੈਰ ਕਰਦੇ ਸਨ। ਉੱਥੇ ਆਪ ਆਪਣਾ ਸੋਨੇ ਦਾ ਕੜਾ ਗੰਗਾ ਵਿੱਚ ਸਿੱਟੇ ਸਨ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ 7 ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ, ਕਿਉਂਕਿ ਸ਼ਿਵਦੱਤ ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤੇ ਰਾਜਾ ਫਤਿਹ ਚੰਦ ਮੈਨੀ, ਤਿਨਾਂ ਦੇ ਘਰੋਂ ਬਿਸ਼ੰਬਰਾ ਦੇਈ, ਸ਼ਿਵਦੱਤ ਪੰਡਤ, ਉਹ ਲਾਗਲੇ ਪਿੰਡਾਂ ਦੇ ਸਾਰੇ ਸੰਗਤ ਹੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਟੁਰੇ ਸਤਿਕਾਰ ਵਜੋਂ। ਤਖਤ ਪਟਨਾ ਸਾਹਿਬ ਤੋਂ ਸਾਰੇ ਸੰਗਤ ਇਸ ਸਥਾਨ ਜਿੱਥੇ ਹੁਣ ਬੈਠੇ ਹੋ, ਇਹ ਜਗ੍ਹਾ ਦੇ ਨਾਂ ਦਾਨਾਪੁਰ, ਇੱਥੇ ਤੱਕ ਗੁਰੂ ਸਾਹਿਬ ਜੀ ਨੂੰ ਸਾਰੇ ਸੰਗਤ ਛੱਡਣ ਵਾਸਤੇ ਆਏ। ਇੱਥੇ ਆਉਂਦੇ ਦਸਵੇਂ ਪਾਤਸ਼ਾਹ ਨੂੰ ਸ਼ਾਮ ਪੈ ਗਈ। ਇੱਥੇ ਮਾਤਾ ਜਮਨਾ ਦੇਈ ਰਹਿੰਦੀ ਸੀ, ਜਿਨ੍ਹਾਂ ਦੇ ਘਰ ਉਤਾਰਾ ਕੀਤਾ, ਰਾਤ ਇੱਥੇ ਪੜਾਵ ਕੀਤੇ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ, ਇਹ ਸਾਰੇ ਸੰਗਤ ਸਵੇਰ ਦੇ ਚੱਲੇ ਹੋਏ ਨੇ, ਭੁੱਖੇ ਤਿਹਾਏ ਨੇ, ਇਹਨਾਂ ਵਾਸਤੇ ਲੰਗਰ ਤਿਆਰ ਕਰੋ। ਮਾਤਾ ਜਮਨਾ ਦੇਈ ਕਹਿੰਦੇ, ਮਹਾਰਾਜ, ਮੈਂ ਤੇ ਆਪ ਬਹੁਤ ਗਰੀਬਾਂ ਨਾ, ਮਿੱਟੀ ਦੀ ਹਾਂਡੀ ਖਿਚੜੀ ਰਿੱਧੀ ਹਾਂ। ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲਿਆਈਏ ਤਾਂ ਆਪ ਬਰਕਤਾਂ ਪਾਓ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਦੇਈ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ। ਗੁਰੂ ਸਾਹਿਬ ਨੇ ਮਿੱਟੀ ਦੀ ਹਾਂਡੀ ਉੱਤੇ ਰੁਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਇਹ ਹੁਕਮ ਹੋਇਆ ਕਿ ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ ਦਿਓ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਲੰਗਰ ਛਕ ਲਏ। ਛਕਣ ਤੋਂ ਉਪਰੰਤ ਉਹ ਜਿਹੜੀ ਮਿੱਟੀ ਦੀ ਹਾਂਡੀ ਸੀ, ਉਹ ਖਿਚੜੀ ਦੇ ਨਾਲ ਭਰੀ ਦੇ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਇਹਦਾ ਨਾਂ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਕਰਕੇ। ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਨੂੰ ਵਾਪਸੀ ਕਰ ਦਿੱਤੇ, ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੇਈ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ, ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ ਤੇ ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰ ਜਾਓ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀਂ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇਈ ਨੂੰ ਬਖਸ਼ਿਸ਼ ਕਰ ਗਏ।
ਆਖਿਆ, ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਪੂਰਵਕ ਦਰਸ਼ਨ ਕਰਿਆ ਕਰਨਗੇ, ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ ਹੋਏ। ਸਾਹਮਣੇ ਸ਼ੀਸ਼ੇ ਵੇਖੋ ਕੰਧ ਦੇ ਨਾਲ, ਉਹ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਦਾ ਨਿਸ਼ਾਨ ਬਾਲ ਅਵਸਥਾ ਦੇ ਹੈ। ਬਾਕੀ ਇਹ ਮਿੱਟੀ ਦੇ ਹਾਂਡੀ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖਿੱਚੜ ਰਿੰਨ੍ਹਣੀ ਉਹ ਖਿਚੜੀ ਹਾਂਡੀ, ਹਾਂਡੀ ਖਿੱਚੜ ਦੇਵ ਦੇਵੀ ਸੰਗਤ ਹਾਂਡੀ, ਬਾਲਾ ਪ੍ਰੀਤਮ ਪਿਆਰੜੇ ਉਹ ਡਿੱਠੀ ਹਾਂਡੀ, ਖਿਚੜੀ ਖਾਧੀ ਕੱਢ ਕੇ ਉਸ ਵਿੱਚੋਂ ਹਾਂਡੀ, ਧੰਨ ਮਾਈ ਪ੍ਰਧਾਨੀਏ ਜਿਨ ਰਿੱਧੀ ਹਾਂਡੀ, ਬਾਲਾ ਪ੍ਰੀਤਮ ਟੁਰ ਗਏ ਘਰ ਰਹਿ ਗਏ ਹਾਂਡੀ, ਖਿਚੜੀ ਨਿਤ ਪਕਾਵਦੀ ਉਸੇ ਹਾਂਡੀ, ਧਿਆਨ ਧਰ ਧਰ ਦੇਵ ਦੇ ਗੁਰ ਅੱਗੇ ਹਾਂਡੀ, ਦੇਖੋ ਸਤਿਗੁਰਾ ਖਾ ਰਹੇ ਹੱਥ ਲਾ ਉਸ ਹਾਂਡੀ, ਮਾਈ ਕਾਰਨ ਬਣ ਗਈ ਉਹ ਬੇੜੀ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ। ਇਹ ਇੱਥੋਂ ਦਾ ਇਤਿਹਾਸ ਆ। ਤਾਂ ਇੱਥੇ ਸਵੇਰ ਖਿਚੜੀ ਦਾ ਪ੍ਰਸਾਦ ਦਾ ਭੋਗ ਲੱਗਦਾ, ਫਿਰ ਸਾਰਾ ਦਿਨ ਖਿਚੜੀ ਦਾ ਹੀ ਲੰਗਰ ਚੱਲਦਾ। ਜਿਨ੍ਹਾਂ ਸੰਗਤਾਂ ਨੇ ਖਿਚੜੀ ਪ੍ਰਸਾਦ ਵਾਸਤੇ ਜਾਂ ਸਿਰਪਾਉ ਸਾਲ ਲੰਗਰ ਵਾਸਤੇ ਕੋਈ ਮਾਤ ਦੇਣੀ ਹੋਵੇ, ਦੇ ਕੇ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਿਹਨੇ 5100 ਰੁਪਏ ਰਸੀਦ ਕਟਾਉਂਦੇ ਇੱਕ ਦਿਨ ਦਾ, ਉਹਨਾਂ ਦਾ ਨਾਂ ਦਾ ਲੰਗਰ ਚੱਲਦਾ ਹੈ। 200 ਰਸੀਦ ਕਟਾਉਂਦੇ।
ਗੁਰੂ ਸਾਹਿਬ ਦੇ ਦਰਸ਼ਨ ਕਰਕੇ ਔਰ ਇਤਿਹਾਸ ਵਿਚਾਰਾਂ ਸੁਣ ਕੇ ਸੰਗਤਾਂ ਹੁਣ ਥੱਲੇ ਜੋ ਲੰਗਰ ਹਾਲ ਬਣਿਆ ਹੋਇਆ ਹੈ ਗੁਰੂ ਘਰ ਵਿੱਚ, ਸੰਗਤਾਂ ਪੁੱਜ ਰਹੀਆਂ ਨੇ। ਕੁਝ ਸੰਗਤਾਂ ਆ ਗਈਆਂ ਨੇ, ਲੰਗਰ ਛਕ ਰਹੀਆਂ ਸੰਗਤਾਂ। ਸੋ ਲੰਗਰ ਛਕਣ ਉਪਰੰਤ ਸੰਗਤਾਂ ਨੇ ਵਾਪਸੀ ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਪੁੱਜਣਾ ਹੈ। ਸੋ ਇਹ ਜੋ ਗੁਰੂ ਘਰ ਹੈ, ਇਹ ਪੈਂਦਾ ਹੈ ਜੀ ਦਾਨਾਪੁਰ ਹੈ। ਇੱਥੇ ਰੇਲਵੇ ਸਟੇਸ਼ਨ ਵੀ ਹੈ। ਕੁਝ ਸੰਗਤਾਂ ਜੋ ਆਉਂਦੀਆਂ ਨੇ, ਉਹ ਪਹਿਲੇ ਇੱਥੇ ਵੀ ਆ ਜਾਂਦੀਆਂ ਨੇ। ਦਾਨਾਪੁਰ ਸਟੇਸ਼ਨ 'ਤੇ ਉਤਰ ਕੇ ਸੰਗਤਾਂ ਦਰਸ਼ਨ ਕਰਕੇ ਫਿਰ ਪਟਨਾ ਸਾਹਿਬ ਜਾਂਦੀਆਂ ਨੇ। ਆਪਣਾ ਆਪਣਾ ਸੰਗਤਾਂ ਦਾ ਸਿਸਟਮ ਹੈ ਜੀ। ਸੋ ਹੁਣ ਇੱਥੇ ਹੀ ਆਪਾਂ ਇਸ ਕਰਦੇ ਹਾਂ ਜੀ ਵਲੋਗ ਨੂੰ ਸਮਾਪਤ। ਫਿਰ ਤੁਹਾਨੂੰ ਇੱਕ ਨਵੇਂ ਵਲੋਗ ਵਿੱਚ ਮਿਲਾਂਗੇ। ਸੋ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਲ ਲੀਲਾ ਸਾਹਿਬ, ਜਿੱਥੇ ਤਕਰੀਬਨ ਜ਼ਿਆਦਾਤਰ ਸੰਗਤਾਂ ਦੀ ਰਿਹਾਇਸ਼ ਹੁੰਦੀ ਹੈ। ਸੋ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।